ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਦੁੱਧ ਦੀ ਸਬਜ਼ੀ ਦੀ ਰੈਸਿਪੀ। ਅੱਜ ਸਾਡੇ ਘਰ ਕੋਈ ਵੀ ਨਹੀਂ ਸੀ ਚਾਹੁੰਦਾ ਕਿ ਦਾਲ ਜਾਂ ਸਬਜ਼ੀ ਬਣਾਈ ਜਾਵੇ, ਇਸ ਲਈ ਮੈਂ ਦੁੱਧ ਦੀ ਸਬਜ਼ੀ ਬਣਾ ਦਿੱਤੀ ਤੇ ਸੋਚਿਆ ਚਲੋ ਰੈਸਪੀ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੀ ਹਾਂ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਦੁੱਧ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਵਾਸਤੇ ਇੱਕ ਕੜਾਹੀ ਵਿੱਚ ਪਾਵਾਂਗੇ ਅੱਧੀ ਕੜਛੀ ਸਰ੍ਹੋਂ ਦੇ ਤੇਲ ਦੀ। ਤੇਲ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਤੇਲ ਗਰਮ ਹੋਣ ਤੇ ਪਾ ਦਾਂਗੇ ਅੱਧਾ ਚਮਚ ਜ਼ੀਰਾ। ਜ਼ੀਰਾ ਜਦੋਂ ਤੜਕ ਜਾਵੇ ਤਾਂ ਇਹਦੇ ਵਿੱਚ ਪਾਵਾਂਗੇ 6 ਤੋਂ 7 ਤੁਰੀਆਂ ਲਸਣ ਦੀਆਂ ਬਰੀਕ ਕੱਟ ਕੇ ਤੇ ਲਸਣ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ। ਲਸਣ ਫਰਾਈ ਹੋ ਗਿਆ, ਹੁਣ ਇਹਦੇ ਵਿੱਚ ਪਾ ਦਾਂਗੇ 2 ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। hari mirch ਨਾ ਯੂਜ਼ ਕਰਨਾ ਚਾਹੋ ਤੇ ਲਾਲ ਮਿਰਚ ਦਾ ਵੀ ਯੂਜ਼ ਕਰ ਸਕਦੇ ਹੋ। ਮਿਰਚਾਂ ਨੂੰ ਥੋੜ੍ਹਾ ਜਿਹਾ ਭੁੰਨ ਕੇ ਹੁਣ ਇਹਦੇ ਵਿੱਚ ਪਾਵਾਂਗੇ 3 ਤੋਂ 4 ਮੀਡੀਅਮ ਸਾਈਜ਼ ਦੇ ਬਰੀਕ ਕੱਟੇ ਹੋਏ ਪਿਆਜ਼ ਤੇ ਪਿਆਜ਼ਾਂ ਨੂੰ ਵੀ ਅਸੀਂ ਕਲਰ ਚੇਂਜ ਹੋਣ ਤੱਕ ਪਕਾਉਣਾ ਆ। 3 ਤੋਂ 4 ਮਿੰਟ ਤੱਕ ਅਸੀਂ ਪਿਆਜ਼ਾਂ ਨੂੰ ਭੁੰਨ ਲਿਆ ਆ ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਸੁੱਕੇ ਮਸਾਲੇ ਐਡ ਕਰਾਂਗੇ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ ਤੇ 2 ਚੁਟਕੀਆਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ, ਇਹ ਜ਼ਿਆਦਾ ਨਹੀਂ ਪਾਉਣੀ, ਤੇ ਮਸਾਲਿਆਂ ਨੂੰ ਭੁੰਨ ਲਾਂਗੇ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਮਸਾਲੇ ਚੰਗੀ ਤਰ੍ਹਾਂ ਭੁੱਜ ਸਕਣ ਤੇ 1-2 ਮਿੰਟ ਤੱਕ ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨ ਲਾਂਗੇ। ਮਸਾਲੇ ਫਰਾਈ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਦੁਬਾਰਾ ਅੱਧਾ ਕੱਪ ਪਾਣੀ ਪਾਵਾਂਗੇ। ਦੁੱਧ ਪਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਪਾਣੀ ਇਸ ਲਈ ਪਾਵਾਂਗੇ ਕਿਉਂਕਿ ਕਿਸੇ ਵੇਲੇ ਦੁੱਧ ਜਦੋਂ ਪਾਈਦਾ ਆ ਮਸਾਲੇ ਵਿੱਚ ਤਾਂ ਦੁੱਧ ਇੱਕਦਮ ਫਟ ਜਾਂਦਾ ਆ। ਹੁਣ ਜਦੋਂ ਪਾਣੀ ਵਿੱਚ ਥੋੜ੍ਹਾ ਜਿਹਾ ਬੋਇਲ ਆ ਜਾਵੇ ਉਦੋਂ ਅਸੀਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਇੱਥੇ ਮੈਂ 2 ਕੱਪ ਦੁੱਧ ਦੇ ਲਏ ਨੇ ਤੇ ਇੱਥੇ ਵੱਡੇ ਕੱਪ ਮੈਂ ਯੂਜ਼ ਕੀਤੇ ਨੇ। ਤੁਸੀਂ ਆਪਣੀ ਫੈਮਿਲੀ ਦੇ ਹਿਸਾਬ ਨਾਲ ਦੁੱਧ ਵੱਧ ਜਾਂ ਘੱਟ ਕਰ ਸਕਦੇ ਹੋ ਤੇ ਜੇ ਦੁੱਧ ਜ਼ਿਆਦਾ ਪਾਣਾ ਹੋਵੇ ਤਾਂ ਪਿਆਜ਼ ਉਸ ਹਿਸਾਬ ਨਾਲ ਜ਼ਿਆਦਾ ਐਡ ਕਰਨੇ ਨੇ। ਹੁਣ ਗੈਸ ਦੀ ਫਲੇਮ ਨੂੰ ਮੀਡੀਅਮ ਕਰਕੇ ਥੋੜ੍ਹੇ ਹੋਰ ਮਸਾਲੇ ਐਡ ਕਰਾਂਗੇ। ਟੇਸਟ ਦੇ ਅਕੋਰਡਿੰਗ ਪਾਵਾਂਗੇ ਨਮਕ, ਚਮਚ ਦਾ ਚੌਥਾ ਹਿੱਸਾ ਪਾ ਦਾਂਗੇ ਕਾਲੀ ਮਿਰਚ ਤੇ ਇੱਥੇ ਭੁੱਜੀ ਹੋਈ ਕਸੂਰੀ ਮੇਥੀ ਲਈ ਹੈ, ਇਹਨੂੰ ਹੁਣ ਕ੍ਰਸ਼ ਕਰਕੇ ਇਹਦੇ ਵਿੱਚ ਪਾਵਾਂਗੇ। ਕਸੂਰੀ ਮੇਥੀ ਜ਼ਰੂਰ ਪਾਇਓ, ਇਹਦਾ ਬਹੁਤ ਵਧੀਆ ਫਲੇਵਰ ਆਉਂਦਾ ਹੈ ਸਬਜ਼ੀ ਵਿੱਚ। ਤੇ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਹੁਣ ਇੱਕ ਉਬਾਲਾ ਆਣ ਦੇਵਾਂਗੇ। ਜਦੋਂ ਉਬਾਲਾ ਆ ਜਾਵੇ ਉਦੋਂ ਅਸੀਂ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਕਰ ਦੇਣਾ ਆ। ਇੱਥੇ ਉਬਾਲਾ ਆ ਗਿਆ ਸਬਜ਼ੀ ਨੂੰ, ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੀ ਸਬਜ਼ੀ ਨੂੰ। ਬਸ ਇੱਥੇ ਧਿਆਨ ਰੱਖਣਾ ਹੈ ਕਿ ਦੁੱਧ ਉਬਲ ਕੇ ਬਾਹਰ ਨਾ ਆ ਜਾਵੇ। ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਅਸੀਂ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਕਰ ਦਾਂਗੇ ਤੇ ਸਬਜ਼ੀ ਨੂੰ 10 ਤੋਂ 12 ਮਿੰਟ ਲਈ ਗਾੜ੍ਹਾ ਹੋਣ ਤੱਕ ਪਕਾਉਣਾ ਆ।
ਦੇਖੋ, ਇੱਥੇ ਹੁਣ ਅਸੀਂ 10 ਮਿੰਟ ਬਾਅਦ ਚੈੱਕ ਕਰਾਂਗੇ, ਸਬਜ਼ੀ ਥੋੜ੍ਹੀ ਜਿਹੀ ਗਾੜ੍ਹੀ ਹੋ ਗਈ ਹੈ। ਤੇ ਹੁਣ ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰਾਂਗੇ, ਜਿਹਦੇ ਨਾਲ ਇਹਦਾ ਥੋੜ੍ਹਾ ਟੈਕਸਚਰ ਵੀ ਵਧੀਆ ਹੋ ਜਾਏਗਾ ਤੇ ਟੇਸਟ ਵੀ ਕਾਫੀ ਵੱਧ ਜਾਏਗਾ। ਤੇ ਉਹ ਹੈਗੀ ਹੈ ਜੀ ਦੁੱਧ ਦੀ ਮਲਾਈ। 1 ਤੋਂ 1.5 ਚਮਚ ਅਸੀਂ ਇਹਦੇ ਵਿੱਚ ਦੁੱਧ ਦੀ ਮਲਾਈ ਐਡ ਕਰਾਂਗੇ। ਜੇ ਤੁਹਾਡੇ ਕੋਲ ਫਰੈਸ਼ ਕਰੀਮ ਪਈ ਹੋਵੇ ਤਾਂ ਤੁਸੀਂ ਉਹਦਾ ਵੀ ਯੂਜ਼ ਇਹਦੇ ਵਿੱਚ ਕਰ ਸਕਦੇ ਹੋ। ਤੇ ਇਸ ਸਬਜ਼ੀ ਵਿੱਚ ਮਲਾਈ ਜਾਂ ਕਰੀਮ ਪਾਉਣ ਨਾਲ ਸਬਜ਼ੀ ਦੀ ਕੰਸਿਸਟੈਂਸੀ ਕਾਫੀ ਕਰੀਮੀ ਹੋ ਜਾਏਗੀ, ਟੇਸਟ ਵੀ ਕਾਫੀ ਵੱਧ ਜਾਏਗਾ ਤੇ ਬਿਲਕੁਲ ਗ੍ਰੇਵੀ ਵਾਂਗੂ ਬਣ ਜਾਏਗੀ। ਇੱਥੇ ਦੇਖੋ, ਦੁੱਧ ਦੀ ਸਬਜ਼ੀ ਬਣ ਕੇ ਤਿਆਰ ਹੈ। ਬਰੀਕ ਕੱਟਿਆ ਹਰਾ ਧਨੀਆ ਪਾ ਕੇ ਇੱਕ ਵਾਰੀ ਮਿਕਸ ਕਰ ਲਾਂਗੇ ਤੇ ਚੈੱਕ ਕਰ ਲਾਂਗੇ ਇਹਦੀ ਕੰਸਿਸਟੈਂਸੀ ਕਿਵੇਂ ਦੀ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਕੰਸਿਸਟੈਂਸੀ ਕਾਫੀ ਗਾੜ੍ਹੀ ਹੋ ਗਈ ਹੈ। ਹੁਣ ਭਾਵੇਂ ਤੁਸੀਂ ਇਹਦੇ ਵਿੱਚ ਪਨੀਰ ਐਡ ਕਰ ਲਓ, ਪਰ ਇਹ ਸਬਜ਼ੀ ਉੱਦਾਂ ਹੀ ਕਾਫੀ ਟੇਸਟੀ ਲੱਗਦੀ ਹੈ। ਕਦੀ ਕਿਤੇ ਦਾਲ ਜਾਂ ਸਬਜ਼ੀ ਖਾਣ ਦਾ ਨਾ ਮਨ ਕਰੇ ਤਾਂ ਤੁਸੀਂ ਇਹ ਵਾਲੀ ਸਬਜ਼ੀ ਫਟਾਫਟ ਬਣਾ ਕੇ ਤਿਆਰ ਕਰ ਸਕਦੇ ਹੋ। ਬੜੀ ਜਲਦੀ ਵੀ ਬਣ ਜਾਂਦੀ ਹੈ ਤੇ ਕਾਫੀ ਟੇਸਟੀ ਵੀ ਲੱਗਦੀ ਹੈ। ਤੇ ਜੇ ਤੁਹਾਨੂੰ ਮੇਰੀ ਅੱਜ ਦੀ ਇਹ ਰੈਸਪੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਫਿਰ ਅਗਲੇ ਵੀਡੀਓ ਦੇ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।